ਕਾਲਜ ਰੋਡ ਤੇ ਸਥਿਤ ਇੱਕ ਗਿਫਟ ਸ਼ਾਪ ਨੂੰ ਚੋਰਾਂ ਨੇ ਦੇਰ ਰਾਤ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਦੁਕਾਨ ਦੇ ਤਾਲੇ ਤੋੜ ਕੇ ਉਹਨਾਂ ਨੇ ਗੱਲੇ ਦੇ ਵਿੱਚੋਂ ਪੱਚੀ ਹਜ਼ਾਰ ਰੁਪਏ ਚੋਰੀ ਕਰ ਲਏ। ਇਸ ਸੰਬੰਧੀ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਸੋ ਕਾਲਜ ਰੋਡ ਤੇ ਸਥਿਤ ਸ਼੍ਰੀ ਕ੍ਰਿਸ਼ਨਾ ਗਿਫਟ ਸ਼ਾਪ ਦੇ ਮਾਲਕ ਗੁਲਸ਼ਨ ਗੁਪਤਾ ਨੇ ਦੱਸਿਆ ਕਿ ਸਵੇਰੇ ਪੰਜ ਵਜੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ ਤੇ ਜਿਸ ਤੋਂ ਬਾਅਦ ਉਸਨੇ ਜਾ ਕੇ ਦੇਖਿਆ ਤਾਂ ਦੁਕਾਨ ਦੇ ਅੰਦਰ ਚੋਰੀ ਹੋ ਚੁੱਕੀ ਸੀ। ਉਸਨੇ ਕਿਹਾ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਲਸ਼ਨ ਗੁਪਤਾ ਹੈ, ਦੁਕਾਨ ਦਾ ਨਾਮ ਸ਼੍ਰੀ ਕ੍ਰਿਸ਼ਨਾ ਗਿਫਟ ਸੈਂਟਰ ਹੈ, ਗੌਰਮੈਂਟ ਕਾਲਜ ਰੋਡ ਤੇ ਦੁਕਾਨ ਹੈ। ਤੇ ਆਪਾਂ ਆਮ ਰੂਟੀਨ ਦੀ ਤਰ੍ਹਾਂ ਨੌ ਕੁ ਵਜੇ ਵਧਾ ਕੇ ਦੁਕਾਨ ਘਰ ਚੱਲ ਜੀਦਾ ਵਾ। ਤੇ ਘਰ ਗਏ ਦੇ ਤੇ ਸਵੇਰੇ ਮੇਰੇ ਗੁਆਂਢੀਆਂ ਦਾ ਫੋਨ ਆਇਆ, ਉਹ ਅੰਮ੍ਰਿਤਸਰੋਂ ਆਇਆ ਕਿਤੇ ਪੰਜ ਕੁ ਵਜੇ, ਸਵਾ ਪੰਜ ਸ- ਫੋਨ ਆਇਆ ਵੀ ਭਾਜੀ ਤੁਹਾਡੀ ਦੁਕਾਨ ਖੁੱਲੀ ਹੈ, ਸਮਾਨ ਬਾਹਰ ਪਿਆ ਦਾ ਤੇ ਆਓ। ਮੈਂ ਕਿਹਾ ਯਾਰ ਮੈਂ ਤਾਂ ਦੁਕਾਨ ਵਧਾ ਕੇ ਗਿਆ ਨੌ ਵਜੇ। ਕਹਿੰਦਾ ਨਹੀਂ, ਤੁਹਾਡਾ ਸਮਾਨ ਬਾਹਰ ਖੁੱਲੇ ਦਾ, ਤਾਲੇ ਟੁੱਟੇ ਦੇ ਆ। ਤੇ ਮੈਂ ਬਸ ਫਟਾਫਟ ਆਇਆ, ਨਿੱਕਰ ਪਾ ਕੇ, ਜੋ ਕੈਪਰੀ ਕੁਪਰੀ ਪਾ ਕੇ ਫਟਾਫਟ ਦੁਕਾਨ ਤੇ ਆਇਆ, ਵੇਖਿਆ ਤੇ ਤਾਲੇ ਟੁੱਟੇ ਦੇ ਸੀ। ਮੇਰਾ ਜਿਹੜਾ ਇੱਕ ਕਾਊਂਟਰ ਆ ਬਾਹਰ ਪਏ ਉਹਨਾਂ ਨੇ ਕੱਢੇ ਦਾ ਸੀ ਤੇ ਦੂਜੇ ਕਾਊਂਟਰ 'ਚ ਟੇਢਾ ਕਰਕੇ ਗੱਲਾ ਖੋਲ ਕੇ ਉਹਦੇ 'ਚ ਮੈਂ ਕੈਸ਼ ਰੱਖੇ ਦਾ ਹੁੰਦਾ ਵਾ, ਕਿਉਂਕਿ ਹੁਣ ਪਹਿਲੀਆਂ ਤਰੀਕਾਂ ਆ ਗਈਆਂ ਵਾ ਵੀ ਕਿਸੇ ਨੂੰ ਪੇਮੈਂਟ ਦੇਣੀ ਹੁੰਦੀ ਹੈ, ਵੀ ਚੱਲ ਕਮੇਟੀ ਕਮੂਟੀ ਰੱਖੀ ਦੀ ਸੀ ਤੇ ਚਲੋ ਸਵੇਰੇ ਪੇਮੈਂਟ ਦੇ ਦਾਂਗੇ। ਤੇ ਉਹ 'ਚ ਕੋਈ ਪੰਜੀ ਕੁ ਹਜ਼ਾਰ ਰੁਪਇਆ ਸੀ ਤੇ ਉਹ ਸਾਰਾ ਪੈਸਾ ਕੱਢ ਕੇ ਲੈ ਗਏ ਆ। ਹੋਰ ਕਿਸੇ ਸਮਾਨ ਨੂੰ ਉਹਨਾਂ ਨੇ ਹੱਥ ਨਹੀਂ ਲਾਇਆ, ਸਿਰਫ ਕੈਸ਼ ਨੂੰ ਹੀ ਸਾਰਾ ਸਮਾਨ ਕੱਢ ਕੇ ਲੈ ਗਏ।
ਪੁਲਿਸ ਨੂੰ ਸ਼ਿਕਾਇਤ
ਤੇ ਸ਼ਿਕਾਇਤ ਸਰ ਮੈਂ ਕੰਪਲੇਨ ਲਿਖਾਈ ਆ, ਵੇਖੋ ਅਗਲੇ ਆਪਣੇ ਹਿਸਾਬ ਨਾਲ ਕਾਰਵਾਈ ਕਰਦੇ ਆ। ਤੇ ਮੈਂ ਤਾਂ ਇਹੀ ਪ੍ਰਸ਼ਾਸਨ ਨੂੰ ਕਹਿੰਦਾ ਵੀ ਚਲੋ ਜਿਹੜੇ ਜੋ ਇੱਥੇ ਹੋ ਰਿਹਾ ਸ਼ਹਿਰ 'ਚ ਬਹੁਤ ਜ਼ਿਆਦਾ ਮਤਲਬ ਲੁੱਟ ਖਸੁੱਟ ਪੈ ਰਹੀ ਹੈ, ਤੇ ਤੁਸੀਂ ਇਹ ਜਿਹੜੀ ਆਪਣੀ ਕਾਰਵਾਈ ਹੈ ਪੀਸੀਆਰ ਵਧਾਓ। ਸਾਡੇ ਉਸੇ ਦਿਨ ਇੱਥੋਂ ਮੋਬਾਈਲ ਚੋਰੀ ਹੋਇਆ, ਕੁੜੀਆਂ ਕੋਲੋਂ ਖੋਹ ਕੇ ਲੈ ਗਏ ਆ, ਦੁਪਹਿਰ ਦਾ ਟਾਈਮ ਸੀ ਤਿੰਨ ਕੁ ਵਜੇ ਦਾ, ਤੇ ਸ਼ਾਮ ਨੂੰ ਰਾਤ ਨੂੰ ਸਾਡੇ ਵੱਲ ਕਾਂਡ ਹੋ ਗਿਆ। ਤੇ ਮੈਂ ਤਾਂ ਦਰਖਾਸਤ ਇਹੀ ਕਰਨਾ ਵੀ ਚਲੋ ਜਿਹੜੇ ਸਾਡੇ ਮੋਹਤਬਾਰ ਬੰਦੇ ਆ, ਪ੍ਰਸ਼ਾਸਨ ਹੈ, ਉਹ ਥੋੜਾ ਧਿਆਨ।